Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ ਐਵਰੀਵਨ, ਬਹੁਤ ਸਾਰੇ ਬੱਚੇ ਕਹਿ ਰਹੇ ਸੀ, ਦੀਦੀ ਆਪਣੇ ਪਿੰਡ ਇੱਕ ਕਿਊਟ ਜਿਹਾ ਮੰਕੀ ਆਇਆ ਹੈ, ਤੁਸੀਂ ਦੇਖ ਕੇ ਆਓ, ਦੇਖ ਕੇ ਆਓ। ਸੋ ਮੈਂ ਸੋਚਿਆ ਕਿ ਚਲੋ ਦੇਖ ਹੀ ਲੈਂਦੇ ਹਾਂ। ਅੱਜ ਅਸੀਂ ਕਿਸੇ ਕੰਮ ਲਈ ਗਏ ਸੀ ਬਾਹਰ, ਤਾਂ ਵਾਪਸੀ 'ਤੇ ਦੇਖਿਆ ਇਹੀ ਬੈਂਚ ਸੀ, ਇਹੀ ਟੇਬਲ ਸੀ, ਤਾਂ ਇੱਥੇ ਹੀ ਉਹ ਬੈਠਾ ਹੋਇਆ ਸੀ। ਗੱਲ ਸੱਚ ਸੀ ਤੇ ਸਾਰੇ ਪਿੰਡ ਵਾਲੇ ਆਣ ਆਣ ਕੇ ਇਸ ਨੂੰ ਫਰੂਟ ਵਗੈਰਾ ਪਾ ਰਹੇ ਸੀਗੇ, ਤਾਂ ਬਹੁਤ ਪਿਆਰ ਕਰ ਰਹੇ ਸੀ ਜਿਹੜਾ ਵੀ ਇਹਨੂੰ ਲੰਘ ਟੱਪ ਰਿਹਾ ਸੀ। ਪਰ ਇਹ ਅੱਗੋਂ ਨਾ ਪੈ ਜਾਂਦਾ ਸੀ। ਅਸੀਂ ਸਾਰੇ ਜਣੇ ਇਹਨੂੰ ਪਿਆਰ ਕਰਦੇ ਸੀ, ਹੈਲੋ ਕਰਦੇ ਸੀ, ਬਾਏ ਕਰਦੇ ਸੀ, ਪਰ ਇਹ ਅੱਗੋਂ ਇੱਕਦਮ ਗੱਡੀ ਦੇ ਉੱਪਰ ਚੜ੍ਹ ਜਾਂਦਾ ਸੀ। ਬਹੁਤ ਨੋਟੀ ਸੀ ਇਹ ਵਾਲਾ। ਸੋ ਗਾਇਸ, ਨੈਕਸਟ ਦਿਨ ਆਪਣਾ ਮਾਤਾ ਜੀ ਦਾ ਦਿਨ ਸੀ, ਤਾਂ ਸਾਰੀ ਫੈਮਿਲੀ ਨੇ ਦਰਸ਼ਨ ਕੀਤੇ, ਜੋਤ ਜਗਾਈ ਘਰੇ, ਤਾਂ ਮੱਥਾ ਟੇਕਿਆ। ਤਾਂ ਮਾਤਾ ਜੀ ਦੇ ਨਾਮ ਦਾ ਅੱਜ ਪ੍ਰਸ਼ਾਦ ਬਣਿਆ ਸੀ, ਜਿਹੜਾ ਸਾਰੀ ਫੈਮਿਲੀ ਅੱਜ ਨਾਸ਼ਤੇ ਦੇ ਵਿੱਚ ਖਾਊਗੀ। ਸੋ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨਾਸ਼ਤੇ ਦੇ ਵਿੱਚ ਅੱਜ ਪ੍ਰਸ਼ਾਦ ਬਣਾਇਆ ਗਿਆ, ਜਿਹਦੇ ਕਰਕੇ ਦੁਪਹਿਰ ਦਾ ਟਾਈਮ ਸੀ, ਤਾਂ ਮੈਂ ਸੁਬਾਹ ਹੀ ਮਾਰਨਿੰਗ ਹੀ ਨਹਾ ਕੇ ਮੱਥਾ ਟੇਕ ਲਿਆ ਸੀ, ਤਾਂ ਮਾਰਨਿੰਗ ਹੀ ਸਾਰੀ ਫੈਮਿਲੀ ਨੇ ਪ੍ਰਸ਼ਾਦ ਖਾ ਲਿਆ ਸੀਗਾ ਆਪਣਾ ਨਾਸ਼ਤੇ ਦੇ ਵਿੱਚ। ਤਾਂ ਮੈਂ ਕੀ ਕੀਤਾ ਨਾ, ਦੁਪਹਿਰ ਦਾ ਟਾਈਮ ਸੀ, ਮੇਰੀ ਥੋੜ੍ਹੀ ਜਿਹੀ ਹਾਲਤ ਠੀਕ ਹੋਈ ਸੀ, ਤਾਂ ਮੈਨੂੰ ਭੁੱਖ ਨਹੀਂ ਹੈਗੀ ਸੀ, ਕਿਉਂਕਿ ਜਿੱਦਾਂ ਦੀ ਆਪਣੀ ਹਾਲਤ ਹੁੰਦੀ ਹੈ। ਇੱਧਰ ਦਰਸ਼ਨ ਤੁਸੀਂ ਵੀ ਕਰ ਸਕਦੇ ਹੋ। ਦੁਪਹਿਰ ਦਾ ਟਾਈਮ ਸੀ, ਕਿਉਂਕਿ ਮਾਰਨਿੰਗ ਜੋਤ ਜਗੀ ਹੋਈ ਸੀਗੀ ਆਪਣੀ। ਤਾਂ ਇੱਧਰ ਮੇਰਾ ਟੇਬਲ ਸੀ, ਇੱਥੇ ਬਹੁਤ ਸਾਰੇ ਖਿਲਾਰੇ ਪਏ ਸੀ, ਤੇ ਮੈਂ ਸੋਚਿਆ ਖਿਲਾਰੇ ਚੱਕ ਲਵਾਂ, ਕਿਉਂਕਿ ਮੈਨੂੰ ਖਿਲਾਰੇ ਬਿਲਕੁਲ ਵੀ ਪਸੰਦ ਨਹੀਂ ਹੈਗੇ ਗੇ। ਤਾਂ ਥੋੜ੍ਹਾ ਜਿਹਾ ਹਾਲਤ ਠੀਕ ਹੋਈ ਤਾਂ ਮੇਰਾ ਦਿਲ ਕੀਤਾ ਮੈਂ ਕੁਛ ਖਾਵਾਂ, ਤਾਂ ਜੋ ਆਪਣਾ ਸੁਬਾਹ ਪ੍ਰਸ਼ਾਦ ਬਣਿਆ ਹੋਇਆ ਸੀਗਾ, ਤਾਂ ਮੈਂ ਉਹ ਮੇਰਾ ਦਿਲ ਕੀਤਾ ਖਾਣ ਨੂੰ ਪ੍ਰਸ਼ਾਦ, ਕਿਉਂਕਿ ਹਰ ਵਾਰੀ ਅਸੀਂ ਪੂੜੀਆਂ ਬਣਾਉਂਦੇ ਹਾਂ ਇਹ ਵਾਲੇ ਦਿਨ, ਪਰ ਇਸ ਵਾਰੀ ਆਪਾਂ ਰੋਟੀ ਦਾ ਪ੍ਰਸ਼ਾਦ ਬਣਾਇਆ। ਤਾਂ ਉਸ ਤੋਂ ਬਾਅਦ ਮੈਂ ਖਾਧਾ ਅਤੇ ਨਾਲ ਚਾਹ ਵੀ ਬਣੀ ਸੀ, ਦੁਪਹਿਰ ਦਾ ਟਾਈਮ ਸੀ। ਸੋ ਗਾਇਸ, ਗੈਸਟ ਵੀ ਆਏ ਸੀ ਘਰੇ, ਕਾਫੀ ਗੱਲਾਂ ਬਾਤਾਂ ਕਰਦੇ ਰਹੇ, ਹੈ ਨਾ। ਤਾਂ ਗੈਸਟ ਦੇ ਜਾਣ ਤੋਂ ਬਾਅਦ ਜਿਹੜੇ ਬਰਤਨ ਸੀ, ਮੈਂ ਸੋਚਿਆ ਸਾਫ਼ ਕਰ ਲਵਾਂ, ਹੈ ਨਾ। ਥੋੜ੍ਹੀ ਜਿਹੀ ਹਾਲਤ ਠੀਕ ਹੋਈ ਹੈ। ਜਦੋਂ ਹਾਲਤ ਥੋੜ੍ਹੀ ਜਿਹੀ ਖਰਾਬ ਸਿਚੁਏਸ਼ਨ ਹੋਵੇ ਨਾ, ਕੰਮ ਕਰਨਾ ਚਾਹੀਦਾ ਹੈ, ਹੈ ਨਾ। ਬਟ ਮੇਰੀ ਹਾਲਤ ਮੈਂ ਤੁਹਾਨੂੰ ਪਿਛਲੀਆਂ ਵੀਡੀਓ 'ਚ ਕਿਹਾ ਸੀ ਨਹੀਂ ਠੀਕ ਹੈਗੀ, ਪਰ ਹੁਣ ਥੋੜ੍ਹੀ ਜਿਹੀ ਠੀਕ ਆ, ਤਾਂ ਮੇਰਾ ਮਨ ਕੀਤਾ ਮੈਂ ਕੰਮ ਕਰਾਂ। ਮੈਂ ਫਿਰ ਵੀ ਆਪਣੇ ਆਪ ਨੂੰ ਸਟਰੋਂਗ ਬਣਾ ਰਹੀ ਹਾਂ ਕਿ ਮਹਿਕ ਹਿੰਮਤ ਨਹੀਂ ਹਾਰਨੀ, ਚਾਹੇ ਜਿੰਨੀ ਮਰਜ਼ੀ ਹਾਲਤ ਖਰਾਬ ਹੈ ਨਾ, ਤੂੰ ਸਟਰੋਂਗ ਰਹਿਣਾ ਹੈ, ਸਟਰੋਂਗ ਬਣ ਕੇ ਦਿਖਾਉਣਾ ਹੈ ਸਭ ਨੂੰ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਕਿਉਂਕਿ ਤੁਸੀਂ ਤਾਂ ਮੇਰੀ ਆਡੀਅੰਸ ਹੋ, ਤੁਹਾਡੇ ਨਾਲ ਤਾਂ ਮੈਂ ਹਰ ਇੱਕ ਗੱਲ ਆਪਣੀ ਸ਼ੇਅਰ ਕਰਦੀ ਹੀ ਹਾਂ। ਤਾਂ ਫਿਰ ਵੀ ਦੇਖੋ, ਮੇਰੀ ਹਾਲਤ ਨਹੀਂ ਵੀ ਠੀਕ, ਤਾਂ ਮੈਂ ਫਿਰ ਵੀ ਇੱਕ ਸਟਰੋਂਗ ਗਰਲ ਬਣ ਕੇ ਆਪਣਾ ਕੰਮ ਕਰ ਰਹੀ ਹਾਂ, ਕਿਉਂਕਿ ਮੈਂ ਕੰਮ ਨਹੀਂ ਛੱਡ ਸਕਦੀ। ਪਰ ਜੇ ਮੈਂ ਕੰਮ ਛੱਡ ਦਿੱਤਾ ਤਾਂ ਮੈਂ ਕਦੇ ਕਾਮਯਾਬ ਨਹੀਂ ਹੋ ਸਕਦੀ ਜ਼ਿੰਦਗੀ ਦੇ ਵਿੱਚ। ਤਾਂ ਉਸ ਤੋਂ ਬਾਅਦ ਮੈਂ ਕੀ ਕੀਤਾ, ਆਪਣਾ ਮਾਰਨਿੰਗ ਹੀ ਮੈਂ ਫਰੈਸ਼ ਹੋ ਗਈ ਸੀ, ਤਾਂ ਆਊਟਫਿਟ ਮੈਨੂੰ ਮੇਰੀ ਫੇਵਰੇਟ ਹੈਗੀ ਆ ਪੈਂਟ ਸ਼ਰਟ, ਤਾਂ ਮੇਰਾ ਅੱਜ ਦਿਲ ਕੀਤਾ ਪੈਂਟ ਸ਼ਰਟ ਦੇ ਵਿੱਚ ਮੈਂ ਆਪਣਾ ਮੇਕਅਪ ਵੀਡੀਓਜ਼ ਸ਼ੂਟ ਕਰਾਂ। ਉਸ ਤੋਂ ਬਾਅਦ ਟੇਬਲ 'ਤੇ ਰੱਖਿਆ ਮੈਂ ਸਮਾਨ, ਤਾਂ ਖੜ੍ਹ ਕੇ ਵੀਡੀਓ ਬਣਾਉਂਦੀ ਹਾਂ। ਰੀਜ਼ਨ ਕੀ ਆ, ਮੈਨੂੰ ਬਹੁਤ ਸਾਰੇ ਆਡੀਅੰਸ ਦੇਖਣ ਵਾਲੀਆਂ ਕੁੜੀਆਂ ਮੈਸੇਜ ਕਰਦੀਆਂ ਕਿ ਦੀਦੀ ਤੁਸੀਂ ਖੜ੍ਹ ਕੇ ਵੀਡੀਓ ਬਣਾਇਆ ਕਰੋ, ਆਪਣਾ ਪੂਰਾ ਆਊਟਫਿਟ ਸ਼ੇਅਰ ਕਰਿਆ ਕਰੋ, ਹੈ ਨਾ, ਬੈਠ ਕੇ ਵੀਡੀਓ ਨਾ ਬਣਾਇਆ ਕਰੋ ਹਾਫ ਸੂਟ ਦੇ ਵਿੱਚ, ਵੀ ਤੁਸੀਂ ਕਿਹੜੀ ਆਊਟਫਿਟ ਪਾਈ ਆ, ਸਾਨੂੰ ਪੂਰਾ ਲੁੱਕ ਵੀ ਸ਼ੇਅਰ ਕਰਿਆ ਕਰੋ। ਇਸ ਕਰਕੇ ਮੈਂ ਆਪਣਾ ਟੇਬਲ 'ਤੇ ਸਮਾਨ ਰੱਖ ਕੇ ਖੜ੍ਹ ਕੇ ਵੀਡੀਓ ਸ਼ੂਟ ਕਰਨਾ ਜ਼ਿਆਦਾਤਰ ਹੁਣ ਪਸੰਦ ਕਰਦੀ ਹਾਂ। ਬਟ ਫਿਰ ਵੀ ਮੈਨੂੰ ਕਿਤੇ ਨਾ ਕਿਤੇ ਰਿੰਗ ਲਾਈਟ ਦੀ ਲੋੜ ਆ, ਇੱਕ ਫੋਨ ਦੀ ਲੋੜ ਆ, ਬਹੁਤ ਚੀਜ਼ਾਂ ਦੀ ਲੋੜ ਆ ਹਜੇ, ਜੋ ਕਿ ਮੈਂ ਹਜੇ ਲੈਣਾ ਚਾਹੁੰਦੀ ਹਾਂ ਆਪਣੀ ਮਿਹਨਤ ਕਰਕੇ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੇਕਅਪ ਵੀਡੀਓ ਸ਼ੂਟ ਕਰਨ ਤੋਂ ਬਾਅਦ ਮੈਂ ਆਪਣਾ ਮੇਕਅਪ ਕਰ ਰਹੀ ਹਾਂ ਰਿਮੂਵ।
ਕਿਉਂਕਿ ਦੇਖੋ ਸਮਾਂ ਹੈ ਨਾ ਜਿਹੜਾ ਦਿਨ ਹੈ, ਦਿਨ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਕਿਸ ਟਾਈਮ ਕੀ ਹੋਣਾ ਆ, ਕਿੱਥੇ ਆਪਾਂ ਨੂੰ ਜਾਣਾ ਪੈ ਸਕਦਾ ਆ, ਕੀ ਵਜ੍ਹਾ ਆ। ਚਾਹੇ ਆਪਾਂ ਜੋ ਵੀ ਸੋਚ ਕੇ ਸੌਂਦੇ ਹਾਂ, ਅਗਲੇ ਦਿਨ ਕੀ ਹੋਣਾ ਆ, ਕੀ ਨਹੀਂ ਹੋਣਾ ਆ, ਅਗਲੇ ਦਿਨ ਆਪਾਂ ਨੂੰ ਕਿੱਥੇ ਜਾਣਾ ਪੈ ਸਕਦਾ ਆ, ਕਿਸੇ ਨੂੰ ਦੇਖੋ ਕੁਛ ਨਹੀਂ ਪਤਾ, ਹੈ ਨਾ। ਤਾਂ ਉੱਦਾਂ ਹੀ ਮੇਰੇ ਨਾਲ ਹੋਇਆ। ਤਾਂ ਸ਼ਾਮ ਨੂੰ ਸਾਨੂੰ ਕਾਲ ਆਈ ਵੀ, ਕਾਲ ਨਹੀਂ ਕਹਿ ਸਕਦੀ, ਯਾਨੀ ਕਿ ਸਾਰੀ ਫੈਮਿਲੀ ਦਾ ਪਲਾਨ ਬਣਿਆ ਕਿ ਕਿਤੇ ਜਾਇਆ ਜਾਵੇ ਅੱਜ ਨਾਈਟ ਟਾਈਮ। ਤਾਂ ਅਸੀਂ ਸੋਚਿਆ ਅਸੀਂ ਜਾਂਦੇ ਹਾਂ ਨਾਨਕੇ, ਕਿਉਂਕਿ ਉੱਥੇ ਵੀ ਛੋਟੇ ਬਰੋ ਹੁਣੀ, ਮਾਸੀ ਹੁਣੀ ਆਏ ਹੋਏ ਸੀ, ਤਾਂ ਸਾਰੀ ਫੈਮਿਲੀ ਇਕੱਠੇ ਹੋਣ ਦਾ ਸਾਡਾ ਮਨ ਕੀਤਾ। ਤਾਂ ਕੀ ਹੋਇਆ ਨਾ, ਅਚਾਨਕ ਹੀ ਸਾਡਾ ਪਲਾਨ ਬਣ ਗਿਆ। ਤਾਂ ਨਾਈਟ ਦਾ ਟਾਈਮ ਸੀ, ਉੱਦਾਂ ਜਿੱਦਾਂ ਅਸੀਂ ਜਾ ਰਹੇ ਸੀ ਕਾਫੀ ਹਨੇਰਾ ਹੋ ਰਿਹਾ ਸੀ, ਪਰ ਰਾਸਤੇ ਦੇ ਵਿੱਚ ਲਾਈਟਾਂ ਵਗੈਰਾ ਪੈਣਾ ਬਹੁਤ ਮੁਸ਼ਕਿਲ ਨਾਲ ਰਾਤ ਨੂੰ ਅਸੀਂ ਪਹੁੰਚੇ ਸੀ ਉੱਥੇ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਵਿੱਚ ਨਾਈਟ ਟਾਈਮ ਮੈਂ ਆਪਣਾ ਇੱਕ ਫੋਨ ਦੀ ਟੋਰਚ ਜਗਾ ਕੇ ਉਸ ਦੀ ਹੈਲਪ ਨਾਲ ਆਪਣਾ ਵਲੋਗ ਬਣਾ ਰਹੀ ਸੀ। ਤਾਂ ਗੱਡੀ ਦੇ ਵਿੱਚ ਬੈਠੀ ਹੋਈ ਸੀ, ਕਿਉਂਕਿ ਅੰਦਰਲੀਆਂ ਲਾਈਟਾਂ ਅਸੀਂ ਔਨ ਨਹੀਂ ਕੀਤੀਆਂ, ਆਫ ਸੀ, ਕਿਉਂਕਿ ਜੇਕਰ ਅਸੀਂ ਔਨ ਕਰਦੇ ਤਾਂ ਅਸੀਂ ਦਿਖਣਾ ਸੀ ਬਾਹਰਦਿਆਂ ਨੂੰ ਅਤੇ ਬਾਹਰੋਂ ਸਾਨੂੰ ਕੁਛ ਨਹੀਂ ਦਿਖਣਾ ਸੀ, ਕਿਉਂਕਿ ਉਹਦਾ ਕੋਈ ਫਾਇਦਾ ਨਹੀਂ ਹੈਗਾ। ਨਾਈਟ ਟਾਈਮ ਆਪਾਂ ਡਰਾਈਵ ਕਰ ਰਹੇ ਹਾਂ, ਹੈ ਨਾ। ਤਾਂ ਜਦੋਂ ਐਮਰਜੈਂਸੀ ਹੈ ਜ਼ਰੂਰ ਲਾਈਟ ਵਗੈਰਾ ਆਪਣੀ ਔਨ ਰੱਖਿਆ ਕਰੋ, ਪਰ ਜਦੋਂ ਤੁਸੀਂ ਨਾਈਟ 'ਚ ਕੋਈ ਜਾ ਰਹੇ ਹੋ ਕਿਤੇ ਤਾਂ ਲਾਈਟ ਆਫ ਰੱਖਿਆ ਕਰੋ। ਦੇਖੋ ਆਫ ਰੱਖਣ ਦਾ ਮਤਲਬ ਇਹ ਆ ਕਿ ਤੁਹਾਨੂੰ ਬਾਹਰ ਦੀ ਚੀਜ਼ ਅੱਛੇ ਤਰ੍ਹਾਂ ਦਿਖੇ, ਰਾਸਤਾ ਅੱਛੇ ਤਰ੍ਹਾਂ ਦਿਖੇ, ਕਿਉਂਕਿ ਜੇਕਰ ਆਪਾਂ ਲਾਈਟਾਂ ਔਨ ਕਰਦੇ ਹਾਂ ਤਾਂ ਆਪਾਂ ਨੂੰ ਬਾਹਰ ਜ਼ਿਆਦਾਤਰ ਦਿਖਦਾ ਨਹੀਂ ਹੁੰਦਾ। ਤਾਂ ਡਰਾਈਵਿੰਗ ਜੋ ਇਨਸਾਨ ਕਰਦਾ ਤਾਂ ਉਸਨੂੰ ਬਹੁਤ ਗੱਲਾਂ ਫੇਸ ਕਰਨੀਆਂ ਪੈ ਰਹੀਆਂ ਆ। ਜੇਕਰ ਸੋਸ਼ਲ ਮੀਡੀਆ ਦਾ ਕੰਮ ਆ ਤਾਂ ਉਸਨੂੰ ਸੀਟ ਬੈਲਟ ਲਗਾਉਣਾ ਬਹੁਤ ਪਸੰਦ ਆ। ਇੱਦਾਂ ਹੀ ਨਿੱਕੀਆਂ ਨਿੱਕੀਆਂ ਗੱਲਾਂ ਯਾਦ ਰੱਖਣਾ, ਕੰਮ ਕਰਨਾ ਬਹੁਤ ਹੀ ਆਪਣੇ ਲਈ ਸੇਫਟੀ ਹੋਣੀ ਚਾਹੀਦੀ ਹੈ ਨਾ। ਤਾਂ ਉਸ ਤੋਂ ਬਾਅਦ ਕੀ ਹੋਇਆ ਗਾਇਜ਼, ਅਸੀਂ ਪਹੁੰਚੇ, ਸ਼ਹਿਰ ਆ ਚੁੱਕੀ ਸੀ। ਇੱਥੇ ਤੁਸੀਂ ਦੇਖ ਸਕਦੇ ਹੋ ਟਰੈਫਿਕ ਸੀ, ਮਸਾਂ ਹੀ ਅਸੀਂ ਨਿਕਲੇ। ਤਾਂ ਸੁਬਾਹ ਦਾ ਜੋ ਆਪਣਾ ਮਾਤਾ ਜੀ ਦਾ ਪ੍ਰਸ਼ਾਦ ਬਣਿਆ ਹੋਇਆ ਸੀ, ਉਹ ਉਸ ਦੇ ਵਿੱਚੋਂ ਹੀ ਮੈਂ ਇੱਕ ਟਾਈਮ ਹੀ ਆਪਣਾ ਪ੍ਰਸ਼ਾਦ ਖਾਧਾ। ਤਾਂ ਬਹੁਤ ਅਚਾਨਕ ਭੁੱਖ ਲੱਗੀ, ਤਾਂ ਭੁੱਖ ਲੱਗਣ ਦੇ ਕਾਰਨ ਅਸੀਂ ਸਾਰੀ ਫੈਮਿਲੀ ਇੱਥੇ ਰੁਕੇ। ਤਾਂ ਮੈਂ ਸੋਚਿਆ ਕਿ ਗੋਲ ਗੱਪੇ ਖਾਂਦੇ ਹਾਂ, ਕੁਛ ਤਿੱਖਾ ਜਿਹਾ ਖਾਧਾ ਜਾਵੇ। ਤਾਂ ਦੇਖੋ ਕੋਈ ਵੀ ਕੰਮ ਆ ਨਾ, ਚਾਹੇ ਕੋਈ ਰੇਹੜੀ 'ਤੇ ਕੰਮ ਕਰ ਰਿਹਾ, ਚਾਹੇ ਕੋਈ ਵੀ ਕੰਮ ਕਰ ਰਿਹਾ, ਮੈਂ ਹਰ ਇੱਕ ਨੂੰ ਸਪੋਰਟ ਕਰਦੀ ਹਾਂ, ਕਿਸੇ ਦੇ ਕੰਮ ਨੂੰ ਮਾੜਾ ਨਹੀਂ ਕਹਿੰਦੀ, ਕਿਉਂਕਿ ਦੇਖੋ ਹਰ ਇੱਕ ਬੰਦਾ ਆਪਣੇ ਢਿੱਡ ਲਈ, ਆਪਣੇ ਪਰਿਵਾਰ ਲਈ, ਆਪਣੀ ਫੈਮਿਲੀ ਲਈ ਕਰਦਾ ਆ, ਤਾਂ ਰੱਬ ਉਹਨਾਂ ਨੂੰ ਤਰੱਕੀਆਂ ਦੇਵੇ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਮੈਂ ਗੱਲ ਕਰ ਰਹੀ ਹਾਂ ਜਿੱਥੇ ਮੈਂ ਆਪਣਾ ਗਈ ਸੀਗੀ, ਅਸੀਂ ਸਾਰੀ ਫੈਮਿਲੀ ਨੇ ਖਾਧੇ ਗੋਲ ਗੱਪੇ। ਤਾਂ ਉਸ ਜਗ੍ਹਾ 'ਤੇ ਬਰੋ ਨੂੰ ਨਹੀਂ ਪਤਾ ਕਿ ਵੀਡੀਓ ਵਲੋਗ ਬਣ ਰਿਹਾ ਸੀ, ਪਰ ਮੈਂ ਦੇਖ ਰਹੀ ਸੀ ਕਿ ਕਿੰਨੀ ਉਹ ਮਿਹਨਤ ਕਰ ਰਹੇ ਸੀ, ਕਿਉਂਕਿ ਮਿਹਨਤ ਉਹ ਤਾਂ ਕਰ ਰਹੇ ਸੀ, ਉਹਨਾਂ ਕੋਲ ਕਸਟਮਰ ਕਾਫੀ ਆ ਰਹੇ ਸੀ। ਪਰ ਜੇਕਰ ਮੈਂ ਗੱਲ ਕਰਾਂ, ਜਿਵੇਂ ਕਹਿੰਦੇ ਆ ਨਾ, ਆਪਣਾ ਕੋਈ ਵੀ ਕੰਮ ਹੈ, ਜੇਕਰ ਆਪਣਾ ਕੰਮ ਵਧੀਆ ਹੋਏਗਾ ਜੇਕਰ ਆਪਣਾ ਕੰਮ ਵਧੀਆ ਹੋਏਗਾ ਤਾਂ ਸਾਰੇ ਵਧੀਆ ਕਹਿਣਗੇ, ਹੈ ਨਾ? ਉੱਦਾਂ ਹੀ ਆਪਣੀ ਮਿਹਨਤ ਕਰਿਆ ਕਰੋ, ਤਾਂ ਜਿੰਨਾ ਹੋ ਸਕਦਾ ਆਪਣਾ ਕੰਮ ਵਧੀਆ ਕਰਿਆ ਕਰੋ ਕਿ ਵਧੀਆ ਲੱਗੇ। ਜਿੱਦਾਂ ਕਿ ਮੇਰਾ ਦੂਸਰਾ ਚੈਨਲ ਹੈ, ਮੈਂ ਆਪਣਾ ਮੇਕਅਪ ਵੀਡੀਓ ਸ਼ੂਟ ਕਰਦੀ ਹਾਂ, ਕਿਉਂਕਿ ਮੇਰੀ ਸਟਾਰਟਿੰਗ ਮੈਨੂੰ ਵੀ ਪਤਾ ਹੈ ਕਿ ਬਹੁਤ ਔਖੀ ਸੀ। ਹੌਲੀ ਹੌਲੀ ਕਰਕੇ, ਹੌਲੀ ਹੌਲੀ ਕਰਕੇ ਮੈਂ ਕਾਫੀ ਚੇਂਜਸ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਤਾਂ ਕਿ ਮੈਂ ਬਹੁਤ ਅੱਗੇ ਜਾਣਾ ਚਾਹੁੰਦੀ ਹਾਂ ਆਪਣੀ ਮਿਹਨਤ ਕਰਕੇ। ਤਾਂ ਉੱਦਾਂ ਹੀ ਮੈਂ ਆਪਣੇ ਨਾਲ ਕਿਸੇ ਨੂੰ ਕੰਪੇਅਰ ਨਹੀਂ ਕਰ ਸਕਦੀ, ਬਸ ਹਰ ਇੱਕ ਨੂੰ ਇਹੀ ਕਹਿ ਸਕਦੀ ਹਾਂ ਕਿ ਜਿੰਨਾ ਹੋ ਸਕਦਾ ਹੈ ਨਾ ਆਪਣਾ ਕੰਮ ਜਿੰਨਾ ਆਪਾਂ ਚੰਗਾ ਕਰਾਂਗੇ, ਓਨਾ ਹੀ ਚੰਗਾ ਕਹਿਣਗੇ। ਬਟ ਹਰ ਇੱਕ ਵੀ ਇਨਸਾਨ ਮਾੜਾ ਨਹੀਂ ਹੁੰਦਾ, ਠੀਕ ਆ? ਤਾਂ ਦੇਖ ਸਕਦੇ ਆ ਤੁਸੀਂ। ਬਾਕੀ ਬੋਬੀ ਅਤੇ ਮੈਂ ਅਸੀਂ ਇੰਜੋਏ ਨਾਲ ਗੋਲ ਗੱਪੇ ਖਾ ਰਹੇ ਸੀ, ਕਿਉਂਕਿ ਸਾਨੂੰ ਦੋਵਾਂ ਭੈਣ ਭਰਾਵਾਂ ਨੂੰ ਬਹੁਤ ਭੁੱਖ ਲੱਗੀ ਹੋਈ ਸੀਗੀ। ਤਾਂ ਵੀਡੀਓ ਸ਼ੂਟ ਮੇਰਾ ਕੈਮਰਾਮੈਨ ਕਰ ਹੀ ਰਿਹਾ ਸੀਗਾ। ਤਾਂ ਬੋਬੀ ਤੁਸੀਂ ਦੇਖ ਸਕਦੇ ਹੋ, ਮੈਂ ਬੋਬੀ ਤੋਂ ਇੰਨੀ ਛੋਟੀ ਹਾਂ, ਪਰ ਮੈਂ ਉਹਦੇ ਤੋਂ ਵੱਡੀ ਹਾਂ ਇੱਕ ਸਾਲ। ਤਾਂ ਉਸ ਤੋਂ ਬਾਅਦ ਸਾਡੀ ਗੱਡੀ ਦੇ ਕੋਲ ਮੈਂ ਦੇਖਿਆ ਕਿ ਬਹੁਤ ਸਾਰੀਆਂ ਗਾਵਾਂ ਸੀ। ਮਸਾਂ ਹੀ ਅਸੀਂ ਇੱਥੇ ਆਏ, ਤਾਂ ਮੈਂ ਅੱਗੇ ਤੋਂ ਕਹਿ ਦਿੱਤਾ ਕਿ ਨਾਈਟ ਟਾਈਮ ਆਪਾਂ ਨਹੀਂ ਜਾਣਾ ਕਿਤੇ ਵੀ, ਤਾਂ ਆਪਾਂ ਸੁਬਾਹ ਹੀ ਆਪਣਾ ਜਾਇਆ ਕਰਾਂਗੇ। ਪਰ ਇਸ ਵਾਰੀ ਅਸੀਂ ਪਹਿਲੀ ਵਾਰੀ ਨਾਈਟ ਟਾਈਮ ਆਏ ਸੀ ਬਾਹਰ ਅਚਾਨਕ। ਤਾਂ ਉਸ ਤੋਂ ਬਾਅਦ ਮੈਂ ਸਿਸਟਰ ਨੂੰ ਮਿਲੀ, ਸਾਰੀ ਫੈਮਿਲੀ ਨੂੰ, ਸਾਰੇ ਪਰਿਵਾਰ ਨੂੰ ਮਿਲੀ। ਤਾਂ ਮੇਰਾ ਇੱਕ ਛੋਟਾ ਜਿਹਾ ਪਿਆਰਾ ਜਿਹਾ ਬੱਚਾ ਸੀਗਾ, ਮੇਰੀ ਮਾਸੀ ਜੀ ਦਾ ਬੇਟਾ ਸੀ, ਨਿੱਕੂ ਜਿਹਾ ਸੀਗਾ, ਪਿਆਰਾ ਜਿਹਾ, ਜਿਹਨੂੰ ਮੈਂ ਬਹੁਤ ਪਿਆਰ ਕਰਦੀ ਹਾਂ। ਤਾਂ ਮੈਂ ਬਹੁਤ ਲਾਡੀਆਂ ਕੀਤੀਆਂ ਇਹਨੂੰ, ਕਿਉਂਕਿ ਨਿੱਕੇ ਹੁੰਦੇ ਨੂੰ ਹੀ ਅਸੀਂ ਇਹਨੂੰ ਬਹੁਤ ਖਿਡਾਇਆ, ਹੈ ਨਾ? ਤਾਂ ਇਹ ਸਾਡੇ ਹੱਥੋਂ ਹੀ ਐਡਾ ਵੱਡਾ ਹੋਇਆ। ਤਾਂ ਇਹਦੀ ਕੋਈ ਮਤਲਬ ਕਿ ਕੁਛ ਟਾਈਮ ਪਹਿਲਾਂ ਦੀ ਪੁਰਾਣੀ ਫੋਟੋ ਸੀ, ਤਾਂ ਮੈਂ ਇਹਨੂੰ ਦਿਖਾ ਰਹੀ ਸੀ। ਇਹ ਬਹੁਤ ਗੌਰ ਨਾਲ ਦੇਖ ਰਿਹਾ ਸੀ ਕਿ ਇਹ ਮੈਂ ਹਾਂ। ਉਹ ਪਹਿਚਾਣ ਰਿਹਾ ਸੀ ਅਤੇ ਹੱਸ ਰਿਹਾ ਸੀ ਆਪਦੀ ਫੋਟੋ ਹੀ ਦੇਖ ਦੇਖ ਕੇ। ਅਸੀਂ ਇਸ ਬੱਚੇ ਨਾਲ ਬੜਾ ਇੰਜੋਏ ਕੀਤਾ, ਸਾਰੀ ਫੈਮਿਲੀ ਬਹੁਤ ਮਤਲਬ ਕਿ ਗੱਲਾਂ ਬਾਤਾਂ ਇੰਜੋਇਮੈਂਟ ਕੀਤਾ, ਰਾਤ ਫੁੱਲ ਇੰਜੋਏ ਕੀਤਾ। ਸਾਰੀ ਫੈਮਿਲੀ ਨੇ ਇਕੱਠੇ ਬੈਠ ਕੇ ਡਿਨਰ ਖਾਧਾ, ਰੋਟੀ ਖਾਧੀ। ਤਾਂ ਇੱਧਰ ਤੁਸੀਂ ਦੇਖ ਹੀ ਸਕਦੇ ਹੋ, ਮੈਂ ਵੀ ਰੋਟੀ ਖਾਧੀ, ਪਰ ਮੈਂ ਆਪਣਾ ਵਲੋਗ ਨਾਲ ਨਾਲ ਸ਼ੂਟ ਕਰ ਰਹੀ ਸੀ, ਉੱਦਾਂ ਹੀ ਨਾਈਟ ਸੂਟ ਦੇ ਵਿੱਚ। ਚੱਲੋ ਜੀ। ਹਾਂਜੀ, ਜਿੱਦਾਂ ਹੀ ਸੁਬਾਹ ਹੋਈ, ਸੁਬਾਹ ਉੱਠਣ ਸਾਰ ਹੀ ਅਸੀਂ ਆਪਣਾ ਘਰ ਜਾਣ ਦੀ ਪਲੈਨਿੰਗ ਬਣਾਈ। ਤਾਂ ਦੇਖ ਸਕਦੇ ਹੋ ਸਾਰੇ ਮਾਰਕੀਟ, ਦੁਕਾਨਾਂ ਸਾਰੀਆਂ ਬੰਦ ਨੇ। ਤਾਂ ਘਰੇ ਜਾ ਕੇ ਵੀ ਬਹੁਤ ਕੰਮ ਕਰਨੇ ਸੀਗੇ, ਤਾਂ ਹੋਰ ਵੀ ਬਹੁਤ ਕੰਮ ਆ, ਹੈ ਨਾ, ਜੋ ਆਪਣਾ ਕਰਨ ਵਾਲੇ ਪਏ ਸੀਗੇ। ਤਾਂ ਅਸੀਂ ਸੋਚਿਆ ਚਲੋ ਇੰਜੋਏ ਬਹੁਤ ਹੋ ਗਿਆ ਅੱਜ ਰਾਤ, ਤਾਂ ਅਸੀਂ ਜਾਂਦੇ ਹਾਂ ਹੁਣ ਘਰੇ, ਹੁਣ ਕਰਦੇ ਹਾਂ ਘਰ ਦੇ ਕੰਮ। ਬਾਕੀ ਤੁਹਾਨੂੰ ਮਿਲਾਂਗੇ ਆਪਾਂ ਨੈਕਸਟ ਵਲੋਗ ਦੇ ਵਿੱਚ, ਅਤੇ ਨੈਕਸਟ ਵਲੋਗ ਦੇ ਵਿੱਚ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ, ਅਤੇ ਨੈਕਸਟ ਵਲੋਗ ਤੁਹਾਡੇ ਨਾਲ ਕਰਾਂਗੇ ਸ਼ੇਅਰ ਕਿ ਆਪਾਂ ਨੂੰ ਘਰੇ ਕਿਉਂ ਜਾਣਾ ਪਿਆ, ਮਤਲਬ ਕਿ ਇੰਨੀ ਜਲਦੀ। ਨਹੀਂ ਤਾਂ ਅਸੀਂ 10-11 ਵਜੇ ਵੀ ਜਾ ਸਕਦੇ ਸੀ, ਪਰ ਅਸੀਂ ਸਿਰਫ ਰਾਤ ਰਾਤ ਆਏ ਤਾਂ ਦਿਨੇ ਦਿਨੇ ਅਸੀਂ ਪਿੰਡ ਵਾਪਸ ਆ ਗਏ। ਤਾਂ ਵਾਪਸ ਆਉਣ ਦਾ ਕਾਰਨ ਇਹੀ ਸੀ ਕਿ ਘਰੇ ਆਪਣਾ ਜਿੱਦਾਂ ਕਿ ਕਾਫੀ ਕੰਮ ਪਿਆ ਹੋਇਆ ਆ ਕਰਨ ਵਾਲਾ, ਫਰਸ਼ ਵਗੈਰਾ ਮਤਲਬ ਕਿ ਸੈਟਿੰਗ ਵਗੈਰਾ ਕਰ ਰਹੇ ਹਾਂ, ਹੈ ਨਾ, ਹੌਲੀ ਹੌਲੀ ਕਰਕੇ। ਤਾਂ ਉਹ ਚੀਜ਼ਾਂ ਦਾ ਸਾਡੀ ਪਲੈਨਿੰਗ ਜਿਹੀ ਬਣ ਰਹੀ ਹੈ ਕਿ ਸਾਰਾ ਯਾਨੀ ਕਿ ਘਰ ਦਾ ਕੰਮ ਸੈੱਟ ਕੀਤਾ ਜਾਵੇ।
ਤਾਂ ਮੇਰੀਆਂ ਵੀਡੀਓਜ਼, ਮੇਰੀਆਂ ਮੇਕਅਪ ਵੀਡੀਓਜ਼, ਕਾਫੀ ਕੁਛ ਪਿਆ ਹੋਇਆ ਸੀ ਐਡੀਟਿੰਗ ਵਗੈਰਾ ਕਰਨ ਵਾਲਾ। ਤਾਂ ਮੇਰੇ ਬਹੁਤ ਕੰਮ ਸੀ, ਜਿਹਦੇ ਕਰਕੇ ਮੈਂ ਵੀ ਫੈਮਿਲੀ ਨੂੰ ਕਿਹਾ ਕਿ ਆਪਾਂ ਹੁਣ ਘਰੇ ਜਾਂਦੇ ਹਾਂ ਤਾਂ ਫਿਰ ਆਵਾਂਗੇ। ਤਾਂ ਇੱਥੇ ਰਸਤੇ ਦੇ ਵਿੱਚ ਸਾਨੂੰ ਰੁਕਣਾ ਪਿਆ, ਪਾਣੀ ਦੀ ਬਹੁਤ ਪਿਆਸ ਲੱਗ ਰਹੀ ਸੀ, ਤਾਂ ਬੋਟਲ ਵਿੱਚ ਪਾਣੀ ਮੁੱਕ ਚੁੱਕਿਆ ਸੀ। ਤਾਂ ਅਸੀਂ ਇੱਥੇ ਪਾਣੀ ਦਾ ਨਲ ਲੱਗਾ ਹੋਇਆ ਸੀ, ਜਿਹਦੇ ਕਰਕੇ ਅਸੀਂ ਪਾਣੀ ਪੀਣਾ ਸੀ, ਤਾਂ ਰੁਕ ਗਏ ਸੀ ਰਸਤੇ ਦੇ ਵਿੱਚ। ਤਾਂ ਮੋਰਨਿੰਗ ਟਾਈਮ ਸਿਰਫ ਅਸੀਂ ਆਪਣਾ ਚਾਹ ਪੀਤੀ, ਚਾਹ ਪੀਣ ਸਰ ਹੀ ਅਸੀਂ ਆ ਗਏ ਸੀ। ਤਾਂ ਉਸ ਤੋਂ ਬਾਅਦ ਜਦੋਂ ਕਾਫੀ ਅਸੀਂ ਨੇੜੇ ਆ ਚੁੱਕੇ ਸੀ ਪਿੰਡ ਦੇ, ਤਾਂ ਬੋਬੀ ਬੋਲ ਰਿਹਾ ਸੀ, ਮੈਂ ਡਰਾਈਵ ਕਰਨਾ, ਮੈਨੂੰ ਤੁਸੀਂ ਮਤਲਬ ਕਿ ਕਾਰ ਚਲਾਉਣ ਦਿਓ। ਤਾਂ ਡੈਡੀ ਨੇ ਫਿਰ ਉਸ ਤੋਂ ਬਾਅਦ ਬੋਬੀ ਨੂੰ ਕਾਰ ਚਲਾਉਣ ਦਿੱਤੀ, ਤਾਂ ਅਸੀਂ ਆਪਣਾ ਆਰਾਮ ਨਾਲ ਘਰ ਪਹੁੰਚ ਗਏ ਸੀ। ਬਾਕੀ ਤੁਹਾਨੂੰ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। ਚੈਨਲ ਕਰੋ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਸੋ ਇੱਦਾਂ ਹੀ ਸਪੋਰਟ ਆਪਣੇ ਦੂਸਰੇ ਚੈਨਲ ਨੂੰ ਕਰੋ। ਦੂਸਰੇ ਚੈਨਲ ਦਾ ਟਾਈਮ ਹੈਗਾ ਆ 8 ਵਜੇ ਮਾਰਨਿੰਗ, ਰੈਗੂਲਰ ਹੀ ਉਸ ਚੈਨਲ 'ਤੇ ਵੀਡੀਓਜ਼ ਆਉਂਦੀਆਂ ਆ ਮੇਰੇ ਵਰਕ ਦੇ ਰਿਲੇਟਿਡ। ਸੋ ਮੇਰੇ ਵਰਕ ਨੂੰ ਕਰੋ ਇੰਜੋਏ, then ਦੂਸਰੇ ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਵਲੌਗ।